ਤੇ ਅਜਨਾਲਾ ਦੇ ਵਿੱਚ ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ ਦੀ ਰੈਲੀ ਦੇ ਬਾਹਰ ਨੌਜਵਾਨ ਦੇ ਉੱਪਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਆਪ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਇਸ ਦੇ ਉੱਪਰ ਬਿਆਨ ਸਾਹਮਣੇ ਆਇਆ ਹੈ। ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਬਿਨਾਂ ਸੋਚੇ ਸਮਝੇ ਇਸ ਲੜਾਈ ਨੂੰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਸਾਡੇ ਨਾਲ ਜੋੜਿਆ ਜਾ ਰਿਹਾ ਹੈ। ਕਾਂਗਰਸ ਦੀ ਤਰ੍ਹਾਂ ਆਪ ਘਟੀਆ ਕਾਰਵਾਈਆਂ ਨਹੀਂ ਕਰਦੀ ਹੈ, ਸਗੋਂ ਇਹ ਗੁੰਡਾਗਰਦੀਆਂ ਕਾਂਗਰਸੀਆਂ ਦਾ ਕੰਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਉਮੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ। ਮੈਂ ਅੱਜ ਮਜੀਠੇ ਦੇ ਵਿੱਚ ਸਵੇਰ ਦਾ ਹੀ ਜਿਹੜੀ ਚੋਣ ਮੁਹਿੰਮ ਕਰ ਰਿਹਾ। ਇਸ ਵੇਲੇ ਵੀ ਮੈਂ ਮਜੀਠੇ ਹਾਂ, ਕੱਥੂ ਨੰਗਲ ਹੈ। ਸਵੇਰ ਦੀਆਂ ਅਸੀਂ ਕਈ ਮੀਟਿੰਗਾਂ, ਰੈਲੀਆਂ ਜਿਹੜੀਆਂ ਕੀਤੀਆਂ। ਮੈਨੂੰ ਹੁਣੇ ਹੀ ਕਿਸੇ ਨੇ ਇੱਕ ਵੀਡੀਓ ਭੇਜੀ ਆ ਕਿ ਅਜਨਾਲੇ ਦੇ ਵਿੱਚ ਕੋਈ ਨੌਜਵਾਨ ਆਪੋ ਵਿੱਚ ਲੜ ਪਏ, ਨੌਜਵਾਨਾਂ ਨੇ ਕੋਈ ਆਪੋ ਵਿੱਚ ਕੋਈ ਉੱਥੇ ਗੁੰਡਾਗਰਦੀ ਹੋਈ ਹੈ। ਮੈਨੂੰ ਇਹ ਵੀ ਪਤਾ ਲੱਗਾ ਕਿ ਉੱਥੇ ਹੋਈ ਜਿੱਥੇ ਕਿਤੇ ਕਾਂਗਰਸ ਦੀ ਰੈਲੀ ਹੋ ਰਹੀ ਸੀ, ਕਾਂਗਰਸ ਦੇ ਉਮੀਦਵਾਰ ਦੀ ਕੋਈ ਮੀਟਿੰਗ ਹੋ ਰਹੀ ਤੇ ਬਾਹਰ ਕਹਿੰਦੇ ਝਗੜਾ ਹੋ ਗਿਆ। ਔਰ ਮੈਂ ਬੜਾ ਹੈਰਾਨ ਹਾਂ ਕਿ ਸਾਡਾ ਉਮੀਦਵਾਰ ਜਿਹੜਾ ਬਹੁਤ ਬੁਰੀ ਤਰ੍ਹਾਂ ਮਤਲਬ ਤੈਸ਼ ਦੇ ਵਿੱਚ ਹੈ, ਬਿਨਾਂ ਸੋਚੇ ਸਮਝੇ ਔਰ ਲੜਾਈ ਨੂੰ ਸਾਡੇ ਨਾਲ ਜੋੜਤਾ। ਮੈਂ ਤੁਹਾਨੂੰ ਇਲਾਕਾ ਨਿਵਾਸੀਓ ਦੱਸਣਾ ਚਾਹੁੰਦਾ, ਅਜਨਾਲਾ ਨਿਵਾਸੀਓ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੋ ਜਿਹੀਆਂ ਘਟੀਆ ਕਾਰਵਾਈਆਂ ਨਹੀਂ ਕਰਦਾ। ਇਹ ਗੁੰਡਾਗਰਦੀ, ਇਹ ਲੜਾਈਆਂ, ਇਹ ਸਾਰਾ ਕੁਝ ਇਹ ਕਾਂਗਰਸੀਆਂ ਦੇ ਕੰਮ ਹੈ, ਇਹ ਸਾਡੇ ਕੰਮ ਨਹੀਂ। ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ, ਨਾ ਇਸ ਲੜਾਈ ਨਾਲ ਸਾਡਾ ਕੋਈ ਵਾਸਤਾ, ਨਾ ਵਾਹ ਨਾ ਵਾਸਤਾ। ਔਰ ਦੂਜੀ ਗੱਲ, ਜਾਣ ਕੇ ਕਹਿ ਦਿੱਤਾ ਗਿਆ ਕਿ ਮੇਰੀ ਉੱਥੇ ਕੋਈ ਰਿਸ਼ਤੇਦਾਰੀ ਅੱਗੋਂ ਰੌਲਕ, ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਸਾਡੀ ਪਾਰਟੀ ਦੇ ਉੱਥੇ ਆਗੂ ਜਰਨੈਲ ਸਿੰਘ ਨੇ, ਜਿਹੜੇ ਪਿੰਡ ਦੇ ਸੈਕਟਰੀ ਨੇ, ਕੋਈ ਕਿਸੇ ਕਿਸਮ ਦੀ ਕੋਈ ਰਿਸ਼ਤੇਦਾਰੀ ਨਹੀਂ। ਕਿਹਦਾ ਝਗੜਾ ਹੋਇਆ, ਕਿਹਦਾ ਨਹੀਂ ਹੋਇਆ, ਇਹ ਵੀ ਨਹੀਂ ਮੈਨੂੰ ਪਤਾ, ਪਰ ਇਹ ਪਤਾ ਲੱਗਾ ਕਿ ਨੌਜਵਾਨਾਂ ਦਾ ਝਗੜਾ ਹੋਇਆ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਇਹੋ ਜਿਹੇ ਝਗੜੇ ਨਾਲ ਨਾ ਕੋਈ ਸਬੰਧ ਹੈ, ਨਾ ਅਸੀਂ ਇੱਦਾਂ ਦੇ ਝਗੜੇ ਕਰਦੇ ਹਾਂ। ਅਸੀਂ ਵਿਕਾਸ ਦਾ ਕੰਮ ਕਰਦੇ ਹਾਂ ਸਰ। 2 ਸਾਲ ਦੇ ਵਿੱਚ ਅਸੀਂ ਅਜਨਾਲੇ ਦੇ ਸਭ ਥਾਣਿਆਂ ਦੇ ਵਿੱਚ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦਿੱਤਾ, ਕਿਸੇ ਤੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ। ਅਸੀਂ ਰੋਜ਼ ਰਾਜੀਨਾਮਾ ਕਰਾਉਂਦੇ ਹਾਂ। ਸੋ ਸਾਡਾ ਇਹ ਕੰਮ ਨਹੀਂ ਗਾ। ਮੈਨੂੰ ਹੁਣ ਚੇਤਾ ਆਇਆ ਅੱਜ ਜਦੋਂ ਮੈਂ ਵੀਡੀਓ ਦੇਖੀ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਔਜਲਾ ਸਾਹਿਬ ਨੇ ਬਿਨਾਂ ਸੋਚੇ ਸਮਝੇ ਦੋਸ਼ ਲਾਤੇ ਸੀਗੇ। ਉਦੋਂ ਵੀ ਕਹਿੰਦੇ ਸੀ ਕਿ ਪਤਾ ਨਹੀਂ ਕਿਹੜੇ ਬੰਦੇ ਪੈ ਗਏ, ਕੋਈ ਸਾਈਕਲ ਮੋਟਰਸਾਈਕਲ ਰੈਲੀ ਜੀ ਮੈਨੂੰ ਬੰਦੇ ਪੈ ਗਏ। ਅੱਜ ਵੀ ਬਿਨਾਂ ਸੋਚੇ ਸਮਝੇ ਕਹਿ ਦਿੱਤਾ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਸਾਡਾ ਭਰਾਵਾ ਕੋਈ ਵਾਸਤਾ ਨਹੀਂ, ਵੋਟਾਂ ਕਹਿ ਤੂੰ ਕੰਮ ਕਰ ਆਪਣਾ ਇੱਥੇ ਜਿਹੜਾ ਕਰਨ ਵਾਲਾ। ਸਾਡਾ ਇਹੋ ਜਿਹੀਆਂ ਲੜਾਈਆਂ ਲੜੂਈਆਂ ਦਾ ਕੋਈ ਵਾਸਤਾ ਨਹੀਂਗਾ। ਮੈਂ ਅਫਸਰਾਂ ਨੂੰ ਕਿਹਾ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ, ਉਹਦੇ ਖਿਲਾਫ ਸਖਤ ਕਾਰਵਾਈ ਕਰੋ, ਸਖਤ ਕਾਨੂੰਨੀ ਕਾਰਵਾਈ ਜਿਹੜੀ।